ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਵਿਸਾਖੀ ਦਾ ਉਹ ਦਿਹਾੜਾ ਜਦੋਂ ਮੇਰੇ ਕਲਗੀਧਰ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ ਤੇ ਇਹ ਦਿਹਾੜਾ ਸਾਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਅੱਜ ਬਹੁਤ ਸਾਰੀ ਜਵਾਨ ਪੀੜ੍ਹੀ ਅਜਿਹੀ ਹੈ ਜਿਨ੍ਹਾਂ ਨੂੰ 1699 ਦਾ ਇਤਿਹਾਸ ਹੀ ਨਹੀਂ ਪਤਾ, ਜੋ ਸਿਰਫ ਵਿਸਾਖੀ ਨੂੰ ਕਣਕਾਂ ਪੱਕਣ ਤੱਕ ਤੇ ਮੇਲੇ ਲੱਗਣ ਤੱਕ ਹੀ ਜਾਣਦੇ ਨੇ। ਪਰ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਆਸਟ੍ਰੇਲੀਆ ਦੇ Melbourne ਦੇ ਵਿੱਚ ਦੇਖਣ ਨੂੰ ਮਿਲਿਆ ਇੱਕ ਅਜਿਹਾ ਨਗਰ ਕੀਰਤਨ ਜਿਸ ਨੂੰ ਵੇਖ ਕੇ ਰੂਹ ਖੁਸ਼ ਹੋ ਗਈ। ਵਿਸਾਖੀ ਅਤੇ ਖਾਲਸਾ ਸਿਰਜਣਾ ਦਿਵਸ ਤੇ ਸਜੇ ਇਸ ਨਗਰ ਕੀਰਤਨ ਦੀਆਂ ਰੌਣਕਾਂ ਦੇਖਦਿਆਂ ਹੀ ਬਣਦੀਆਂ ਸੀ। ਸਿੱਖ ਸੰਗਤਾਂ ਨੇ ਵੱਧ ਚੜ੍ਹ ਕੇ ਇਸ ਨਗਰ ਕੀਰਤਨ ਦੇ ਵਿੱਚ ਹਿੱਸਾ ਲਿੱਤਾ। ਗੁਰੂ ਕੀਆਂ ਲਾਡਲੀਆਂ ਫੌਜਾਂ ਗੱਤਕੇ ਦੇ ਜ਼ੋਹਰ ਵਿਖਾਉਂਦੀਆਂ ਨਜ਼ਰ ਆਈਆਂ ਤੇ ਗੋਰੇ ਵੀ ਇਸੇ ਰੰਗ ਦੇ ਵਿੱਚ ਰੰਗੇ ਹੋਏ ਨਜ਼ਰ ਆਏ।
ਬਹੁਤ ਅੱਛਾ ਲੱਗ ਰਿਹਾ ਇੱਥੇ Melbourne 'ਚ ਪਹਿਲੀ ਵਾਰੀ ਵਿਸਾਖੀ ਦਾ ਨਗਰ ਕੀਰਤਨ ਹੋਇਆ ਹੈ ਤੇ ਲੋਕੀ ਆਏ ਨੇ ਹਜ਼ਾਰਾਂ 'ਚ ਤੇ ਬਹੁਤ ਰੌਣਕ ਲੱਗੀ ਹੋਈ ਹੈ ਤੇ ਬਹੁਤ ਅੱਛਾ। ਤੇ ਅਸੀਂ ਪੰਜਾਬ ਤੋਂ ਦੂਰ ਰਹਿ ਕੇ ਵੀ ਇਹ ਆਪਣਾ ਫੈਸਟੀਵਲ ਮਨਾ ਸਕਦੇ ਹਾਂ ਤੇ ਗਵਰਨਮੈਂਟ ਨੇ ਵੀ ਬਹੁਤ ਹੈਲਪ ਕੀਤੀ ਹੈ, so we are very thankful and ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਇਹ ਇੰਨਾ ਹੀ ਵੱਡਾ ਵਿਸਾਖੀ ਦਾ ਮੇਲਾ ਸਿਟੀ 'ਚ ਹੁੰਦਾ ਰਹੇ।
ਮੈਂ ਅੱਜ ਆਈ ਹੋਈ ਹਾਂ ਇੱਥੇ ਨਗਰ ਕੀਰਤਨ ਤੇ, ਤੇ ਮੈਂ ਬਹੁਤ ਖੁਸ਼ ਹਾਂ ਕਿ ਇੱਥੇ ਤਾਂ ਬਿਲਕੁਲ ਇੰਗਲੈਂਡ ਵਾਲਾ ਮਾਹੌਲ ਲੱਗਦਾ ਮੈਨੂੰ, ਜਿੱਥੇ ਉੱਥੇ ਤਾਂ ਆਪਣੇ ਪੰਜਾਬੀ ਬਹੁਤ ਸਾਰੇ ਹੈਗੇ ਨੇ ਤੇ ਇੱਥੇ ਵੀ ਵਸ ਗਏ ਇੰਨੇ ਪੰਜਾਬੀ, ਤੇ ਨਗਰ ਕੀਰਤਨ ਤਾਂ ਬਹੁਤ ਵਧੀਆ ਇੰਤਜ਼ਾਮ ਕੀਤਾ ਹੋਇਆ, ਸੰਗਤ ਬਹੁਤ ਪਹੁੰਚੀ ਹੋਈ ਹੈ ਤੇ ਮੈਂ ਖੁਸ਼ ਹਾਂ। ਮੈਂ ਦੇਖ ਰਹੀ ਹਾਂ ਕਿ ਪੰਜਾਬੀ ਵੀ ਬੋਲੀ ਜਾਂਦੀ, ਆਪਣੇ ਬੱਚੇ ਵੀ ਆਏ ਹੋਏ ਨੇ ਇੱਥੇ ਤੇ ਸਾਰਾ ਕੀਰਤਨ ਵੀ ਚੱਲ ਰਿਹਾ ਪਿੱਛੇ, ਤੇ ਮੈਂ ਬਸ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਵਿਸ਼ ਕਰਦੀ ਹਾਂ।
Hello, my name's Neil Angus. I'm the State Member of Parliament for Forest Hill and also the Shadow Minister for Citizenship and Multicultural Affairs here in Victoria. It's a great pleasure for me today to be able to join with the Sikh community here in Melbourne, in Victoria, and to join on the wonderful parade that we've had from the Parliament of Victoria up here to the Flagstaff Gardens. I congratulate the Sikh community on this wonderful event, and particularly am thrilled to be able to join with them for the Vaisakhi celebrations on this very day. So it's just a great privilege and pleasure for me to join with the Sikh community today, and I wish everyone well for the remainder of the
ਅੱਜ ਵਿਸਾਖੀ ਵਾਲੇ ਦਿਹਾੜੇ ਤੇ ਇੱਥੇ Melbourne ਦੇ ਵਿੱਚ ਕਲੋਜ਼ ਟੂ 10,000 ਪੀਪਲ ਜਿਨ੍ਹਾਂ ਨੇ ਅੱਜ ਨਗਰ ਕੀਰਤਨ ਦੇ ਵਿੱਚ ਪਾਰਟਿਸਿਪੇਟ ਕੀਤਾ ਔਰ ਇਹ ਨਗਰ ਕੀਰਤਨ ਪਾਰਲੀਮੈਂਟ ਆਫ ਵਿਕਟੋਰੀਆ ਤੋਂ ਚੱਲ ਕੇ ਇੱਥੇ ਫਲੈਗਸਟਾਫ ਗਾਰਡਨ ਦੇ ਵਿੱਚ ਇੱਥੇ ਹੁਣ ਸੰਪੂਰਨ ਹੋ ਰਿਹਾ ਹੈ। ਆਪਣੀ ਸਿੱਖ ਕਮਿਊਨਿਟੀ ਦੇ ਨਾਲ ਉਹ ਭਾਈਵਾਲਤਾ ਦੀ ਸਾਂਝ ਕਰ ਰਹੇ ਨੇ। Everybody is very happy and ਇਸ ਬਹੁਤ ਹੀ ਖੁਸ਼ੀ ਦੇ ਮੌਕੇ ਤੇ ਮੈਂ ਸਾਰੀ ਸਿੱਖ ਕੌਮ ਨੂੰ, ਸਾਰੀ ਪੰਜਾਬੀਅਤ ਨੂੰ ਔਰ ਸਾਰੀ ਦੁਨੀਆ ਨੂੰ ਵਿਸਾਖੀ ਦੀ ਬਹੁਤ ਬਹੁਤ ਵਧਾਈ ਦਿੰਦਾ।
ਅੱਜ ਦਾ ਜੋ ਇਹ ਨਗਰ ਕੀਰਤਨ ਵਿਸਾਖੀ ਨੂੰ ਸਮਰਪਣ ਹੈ ਜੀ। ਸੋ ਇਹ ਨਗਰ ਕੀਰਤਨ ਸਿਟੀ ਦੇ ਵਿੱਚ 2008 ਤੋਂ ਬਾਅਦ ਹੋਇਆ ਹੈ ਜੀ। ਸੋ ਆਪਾਂ ਇਸ ਨੂੰ ਸਿੱਖ ਐਨੂਅਲ ਪਰੇਡ ਦਾ ਨਾਮ ਦਿੱਤਾ ਹੈ, ਤਾਂ ਕੋਸ਼ਿਸ਼ ਕਰਾਂਗੇ ਹਰੇਕ ਸਾਲ ਇਹ ਇਵੈਂਟ ਹੋਇਆ ਕਰੇ। ਸੋ ਇਹ ਇਵੈਂਟ ਪਾਰਲੀਮੈਂਟ ਗਾਰਡਨਸ ਤੋਂ ਸ਼ੁਰੂ ਹੋਇਆ ਸੀਗਾ ਜੀ, ਲੌਂਸਡੇਲ ਸਟਰੀਟ, ਐਗਜ਼ੀਬਿਸ਼ਨ ਸਟਰੀਟ ਤੇ ਲਾਟਰੋਬ ਸਟਰੀਟ ਹੁੰਦਾ ਹੋਇਆ ਫਲੈਗ ਸਟਾਫ ਗਾਰਡਨਸ ਪਹੁੰਚਿਆ ਹੈ। ਹੁਣ ਇੱਥੇ ਮਹਾਰਾਜ ਦੀ ਸਵਾਰੀ ਆਵੇਗੀ ਜੀ, ਉਸ ਤੋਂ ਬਾਅਦ ਕੀਰਤਨ ਹੋਵੇਗਾ, ਗੁਰੂ ਕੇ ਲੰਗਰ ਅਟੁੱਟ ਵਰਤ ਰਹੇ ਨੇ।
ਗੁਰਪਿਆਰਿਓ, Melbourne ਦੀਆਂ ਇਹ ਤਸਵੀਰਾਂ ਵੇਖ ਕੇ ਇੰਜ ਜਾਪਿਆ ਜਿਵੇਂ ਅਸੀਂ ਪੰਜਾਬ ਦੇ ਵਿੱਚ ਹੀ ਖੜੇ ਹਾਂ ਤੇ ਸਾਨੂੰ ਆਪਣਾ ਇਤਿਹਾਸ ਕਦੇ ਨਹੀਂ ਭੁੱਲਣਾ ਚਾਹੀਦਾ। ਵਿਦੇਸ਼ਾਂ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਸਿੰਘ ਕਿੱਦਾਂ ਆਪਣੀਆਂ ਜੜ੍ਹਾਂ ਨਾਲ ਜੁੜੇ ਹੋਏ ਨੇ, ਕਿੱਦਾਂ ਆਪਣੀ ਜਵਾਨ ਪੀੜ੍ਹੀ ਨੂੰ ਆਪਣੇ ਇਤਿਹਾਸ ਨਾਲ ਜੋੜ ਕੇ ਰੱਖਦੇ ਨੇ, ਕਿੱਦਾਂ ਰਵਾਇਤਾਂ ਬਰਕਰਾਰ ਨੇ, ਕਿੱਦਾਂ ਨਗਰ ਕੀਰਤਨ ਵਿਦੇਸ਼ਾਂ ਦੇ ਵਿੱਚ ਵੀ ਸਜਾਏ ਜਾਂਦੇ ਨੇ ਤੇ ਵੱਡੀ ਤਾਦਾਦ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸਿੱਖ ਸੰਗਤ ਉਸ ਨਗਰ ਕੀਰਤਨ ਦਾ ਹਿੱਸਾ ਬਣਨ ਆਉਂਦੀ ਹੈ। ਇਸੇ ਦੇ ਨਾਲ ਹੁਣ ਜ਼ਰੂਰੀ ਹੋ ਗਿਆ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਬਾਣੀ ਬਾਣੇ ਦੇ ਨਾਲ ਵੀ ਜੋੜੀਏ, ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਬਾਰੇ ਵੀ ਦੱਸੀਏ, ਆਪਣੇ ਅਮੀਰ ਵਿਰਸੇ ਦੇ ਨਾਲ ਨਾਲ ਸੱਭਿਆਚਾਰ ਬਾਰੇ ਵੀ ਦੱਸੀਏ ਤੇ ਵਿਦੇਸ਼ਾਂ ਦੇ ਵਿੱਚ ਜਿੰਨੇ ਅਸੀਂ ਝੰਡੇ ਬੁਲੰਦ ਕੀਤੇ ਨੇ ਆਪਣੀਆਂ ਕਾਮਯਾਬੀਆਂ ਦੇ, ਅਸੀਂ ਪੰਜਾਬ ਦੇ ਵਿੱਚ ਵੀ ਕੁਝ ਅਜਿਹਾ ਕਰੀਏ ਕਿ ਪੰਜਾਬ ਨੂੰ ਰਵਾਇਤੀ ਪਾਰਟੀਆਂ ਤੋਂ, ਘਟੀਆ ਸੋਚ ਤੋਂ ਆਜ਼ਾਦ ਕਰਵਾ ਮੁੜ ਬਹਾਲ ਕੀਤਾ ਜਾਵੇ, ਕਿਸਾਨੀ ਖੁਸ਼ਹਾਲ ਕੀਤੀ ਜਾਵੇ, ਜਵਾਨੀ ਖੁਸ਼ਹਾਲ ਕੀਤੀ ਜਾਵੇ, ਪੰਜਾਬ ਦੇ ਬਣਦੇ ਹੱਕ ਪੰਜਾਬ ਨੂੰ ਲੈ ਦਿੱਤੇ ਜਾਣ। ਪਰ ਇਹ ਸਭ ਕੁਝ ਤਾਂ ਹੀ ਮੁਮਕਿਨ ਹੋ ਸਕਦਾ ਹੈ ਜੇਕਰ ਦੇਸ਼ਾਂ ਵਿਦੇਸ਼ਾਂ ਦੀ ਸਾਰੀ ਸਿੱਖ ਸੰਗਤ ਇਕਮੁੱਠ ਇਕਜੁੱਟ ਹੋ ਕੇ ਆਪਣੇ ਘਰ ਪੰਜਾਬ ਨੂੰ ਬਹਾਲ ਕਰਨ ਦਾ ਵਾਅਦਾ ਕਰ ਲਏਗੀ। ਵਿਚਾਰ ਚੰਗੇ ਲੱਗੇ ਹੁਣ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।